ਮਲੇਰਕੋਟਲਾ ਪ੍ਰਸ਼ਾਸਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਮਲੇਰਕੋਟਲਾ ਪ੍ਰਸ਼ਾਸਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਐਮਐਲਏ ਮਲੇਰਕੋਟਲਾ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਐਮਐਲਏ ਮਲੇਰਕੋਟਲਾ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਉਹ ਆ ਗਏ ਮੈਡਮ ਜੀ, ਆ ਜਾਓ ਮੈਡਮ ਜੀ।
ਹੈ, ਸਾਡਾ ਇੱਕ ਅਧਿਕਾਰ ਹੈ, ਸਰਕਾਰ ਨੇ ਦਿੱਤਾ ਹੈ, ਨੋਟੀਫਿਕੇਸ਼ਨ ਕਰਕੇ ਦਿੱਤਾ ਹੈ, ਕੋਈ ਊਈਂ ਨਹੀਂ ਅਧਿਕਾਰ ਲਿੱਤਾ ਗਿਆ ਹੈ। ਜਿਹੜੀਆਂ ਸਰਕਾਰਾਂ ਸੀਗੀਆਂ, ਉਹ ਵੀ ਪੜ੍ਹੀਆਂ ਲਿਖੀਆਂ ਹੋਣਗੀਆਂ, ਆਫੀਸਰ ਤਾਂ ਇਹੀ ਥੇ, ਆਈਏਐਸ, ਆਈਪੀਐਸ ਅਫਸਰ ਹੀ, ਜਿਨ੍ਹਾਂ ਨੇ ਰਿਕਮੈਂਡ ਕੀਤੇ ਸੀ। ਅੱਜ ਕਿਉਂ ਇਹਨਾਂ ਨੂੰ ਹੋ ਰਿਹਾ ਹੈ? ਅੱਜ ਕੀ ਸ਼ੈ ਤੇ ਹੋ ਰਿਹਾ ਹੈ? ਇਹ ਗੱਲਾਂ ਵਿੱਚ
ਡਿਪਟੀ ਕਮਿਸ਼ਨਰ ਤਿੜਕੇ ਸਾਹਿਬ ਤੋਂ ਪਹਿਲਾਂ ਇੱਥੇ ਮੈਡਮ ਪੱਲਵੀ ਚੌਧਰੀ ਆਈਏਐਸ, ਡਿਪਟੀ ਕਮਿਸ਼ਨਰ ਮਲੇਰਕੋਟਲਾ ਆਏ ਸੀਗੇ। ਗਰਕ ਕੀਤਾ ਉਸ ਅਫਸਰ ਨੇ ਸਾਡੇ ਹਿਬਾਨਾਮੇ ਪਹਿਲਾਂ ਬੰਦ ਕੀਤੇ। ਜਦੋਂ ਉਹਨੂੰ ਸਾਰੇ ਲੋਕਾਂ ਨੇ, ਸਾਰੀਆਂ ਪਾਰਟੀਆਂ ਨੇ ਵੱਖ-ਵੱਖ ਤੌਰ ਤੇ ਮੰਗ ਪੱਤਰ ਦਿੱਤੇ, ਉਹਨੂੰ ਜਦੋਂ ਲਾਸਟ ਤੌਰ ਤੇ ਚੇਤਾਵਨੀ ਦਿੱਤੀ।
ਤੇ ਕਰੀਏ, ਕਿਹਦੇ, ਕਿਸ ਪਾਰਟੀ ਤੇ ਉਮੀਦ ਕਰੀਏ, ਕਿਸ ਨੁਮਾਇੰਦੇ ਤੇ ਉਮੀਦ ਕਰੀਏ? ਇਸ ਕਰਕੇ ਬਹੁਤ ਦੁੱਖ ਹੁੰਦਾ ਹੈ ਮੇਰੇ ਸ਼ਹਿਰ ਦੇ ਲੋਕਾਂ ਨੂੰ ਇਸ ਤਰੀਕੇ ਨਾਲ ਚੁੱਪ ਦੇਖ ਕੇ ਔਰ ਆਪਣੀ ਆਵਾਜ਼ ਇਕੱਠੇ ਹੋ ਕੇ ਨਾ।
ਮੈਮ, ਜੋ ਅੱਜ ਇੱਥੇ ਧਰਨਾ ਲਗਾਇਆ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ ਜੀ?
ਦੇਖੋ, ਇਹ ਜਿਹੜਾ ਮਸਲਾ ਹੈ, ਇਹ ਅਸੀਂ 2023 ਚ ਵੀ ਉਠਾਇਆ ਸੀ ਹਿਬਾਨਾਮਾ ਦਾ। ਸਾਡੇ ਲੋਕ ਜਿਹੜੇ ਬਹੁਤ ਹੀ ਨੀਚੇ ਪੱਧਰ ਦੀ ਜ਼ਿੰਦਗੀ ਗੁਜ਼ਾਰ ਰਹੇ ਨੇ ਮਲੇਰਕੋਟਲੇ ਦੇ ਲੋਕ, ਉਹਨਾਂ ਨੂੰ ਜਿਹੜੇ ਦੋ ਦੋ ਬਿਸਵੇ, ਤਿੰਨ ਤਿੰਨ ਬਿਸਵਿਆਂ ਦੇ ਘਰ ਨੇ, ਜਦੋਂ ਉਹਨਾਂ ਨੇ ਕੋਈ ਪਲਾਟ ਹੁੰਦੇ ਨੇ, ਉਹਨਾਂ ਨੇ ਵੇਚਣੇ ਹੁੰਦੇ ਨੇ, ਤਾਂ ਬਾਦਲ ਸਾਹਿਬ ਨੇ ਇੱਕ ਇਹ ਸਹੂਲਤ ਦਿੱਤੀ ਸੀ, ਨੋਟੀਫਿਕੇਸ਼ਨ ਕੀਤਾ ਸੀ ਕਿ ਇਹਨਾਂ ਲੋਕਾਂ ਨੂੰ ਕੋਈ ਵੀ ਕਿਸੇ ਤਰੀਕੇ ਦੀ ਰਜਿਸਟਰੀ ਨਾ ਕਰਾਉਣੀ ਪਵੇ, ਇਹਨਾਂ ਨੂੰ ਹਿਬਾਨਾਮਾ ਇੱਕ ਗਿਫਟ ਦੇ ਤੌਰ ਤੇ ਇਹ ਆਪਣੀਆਂ ਪ੍ਰਾਪਰਟੀਆਂ ਤਬਦੀਲ ਕਰ ਸਕਣ। ਪਰ ਉਹ ਕੀ ਹੋ ਰਿਹਾ ਕਿ ਹੁਣ ਪਹਿਲਾਂ ਤਾਂ 2000 ਜਦੋਂ 18 ਚ ਕਾਂਗਰਸ ਨੇ ਇਹਦੇ ਤੇ ਰੋਕ ਲਗਾਉਣ ਦੀ ਕੋਸ਼ਿਸ਼ ਕੀਤੀ ਤੇ ਲਗਾਈ ਵੀ ਗਈ। ਫਿਰ ਉਸ ਤੋਂ ਬਾਅਦ ਹੁਣ 2023 ਚ ਇਹ ਜਿਹੜੇ ਆਮ ਆਦਮੀ ਸਰਕਾਰ ਹੈ, ਇਹ ਬੁਰੀ ਤਰੀਕੇ ਨਾਲ, ਪੂਰੀ ਤਰੀਕੇ ਨਾਲ ਇਹਨਾਂ ਨੇ ਬੰਦ ਕਰ ਦਿੱਤੇ ਨੇ ਇਹ ਹਿਬਾਨਾਮੇ। ਲੋਕ ਸੜਕਾਂ ਤੇ ਉਤਰ ਰਹੇ ਨੇ, ਲੋਕ ਬਹੁਤ ਪੂਰੇ ਸ਼ਹਿਰ 'ਚ ਤਰਾਹ ਤਰਾਹ ਕਰ ਰਹੇ ਨੇ, ਕਿਉਂਕਿ ਨਾ ਤਾਂ ਹਿਬਾਨਾਮੇ ਹੋ ਰਹੇ ਨੇ, ਉਹਨਾਂ ਦੇ ਇੰਤਕਾਲ ਪੈਂਡਿੰਗ ਪਏ ਹੋਏ ਨੇ, ਤੇ ਜਿਹੜੇ ਹੋਏ ਵੀ ਹੋਣ ਉਹਨਾਂ ਦੇ ਇੰਤਕਾਲ ਪੈਂਡਿੰਗ ਪਏ ਹੋਏ ਨੇ, ਤੇ ਇਹ ਮਸਲਾ ਜਿਹੜਾ ਬਹੁਤ ਬੜਾ ਹੈ।
ਇਹ ਮਸਲਾ ਮੈਮ ਕੀ ਇਸ ਧਰਨੇ ਤੱਕ ਸੀਮਤ ਹੈ ਜਾਂ ਫਿਰ ਅੱਗੇ ਵੀ ਕੋਈ ਰਣਨੀਤੀ?
ਨਹੀਂ ਵੀਰੇ, ਮੈਂ ਤਾਂ ਹਮੇਸ਼ਾ ਕਹਿੰਦੀ ਹਾਂ, ਮੈਂ ਪਹਿਲਾਂ ਵੀ ਇਹ ਮਸਲੇ ਨੂੰ ਉਠਾਇਆ, ਮੈਂ ਲੋਕਾਂ ਨੂੰ ਅਪੀਲ ਕਰਦੀ ਹਾਂ ਕਿ ਸਾਰਾ ਇਹ ਸਾਡਾ ਪਾਰਟੀ ਦਾ ਮਸਲਾ ਨਹੀਂ ਹੈ, ਇਹ ਸਾਰੇ ਪੂਰੇ ਮਲੇਰਕੋਟਲੇ ਦੇ ਲੋਕਾਂ ਦਾ ਮਸਲਾ ਹੈ। ਆਪਾਂ ਇਕੱਠੇ ਹੋਈਏ, ਪਰਮਾਨੈਂਟ ਤੌਰ ਤੇ ਆਪਾਂ ਇੱਥੇ ਧਰਨਾ ਲਗਾਈਏ ਤਾਂ ਕਿ ਇਹਨਾਂ ਦੀ ਜਿਹੜਾ ਪ੍ਰਸ਼ਾਸਨ ਹੈ, ਇਹਦੀਆਂ ਅੱਖਾਂ ਖੁੱਲ ਸਕਣ ਤੇ ਜਿਹੜੀ ਸਰਕਾਰ ਹੈ, ਇਹਨੂੰ ਵੀ ਘੇਰਿਆ ਜਾ ਸਕੇ ਤੇ ਲੋਕਾਂ ਨੂੰ ਜਿਹੜੀ ਸਹੂਲਤ ਉਸੇ ਤਰੀਕੇ ਨਾਲ ਮਿਲੇ।
ਇਹ ਵੀ ਨਾਲ ਨਾਲ ਆਮ ਰਜਿਸਟਰੀ ਬੰਦ ਨੇ, ਭਗਵੰਤ ਮਾਨ ਕਹਿੰਦਾ ਮੈਂਨੇ ਜਿਹੜੀ ਐਨਓਸੀ ਬੰਦ ਕਰਤੀ।
ਦੇਖੋ, ਐਨਓਸੀ ਇਹਨਾਂ ਨੇ ਇਹ ਜਦੋਂ ਵੀ ਇਹਨਾਂ ਨੇ ਪੈਸੇ ਇਕੱਠੇ ਕਰਨੇ ਹੁੰਦੇ ਨਾ, ਮੈਂ ਤੁਹਾਨੂੰ ਦਾਅਵਾ ਕਰਦੀ ਹਾਂ, ਇਹ ਵਾਅਦਾ ਕਰਦੀ ਹਾਂ, ਮੈਂ ਇਸ ਫੀਲਡ 'ਚ ਕੰਮ ਕੀਤਾ ਔਰ ਕਰ ਰਹੀ ਹਾਂ। ਜਦੋਂ ਇਹਨਾਂ ਨੂੰ ਪੈਸੇ ਚਾਹੀਦੇ ਹੁੰਦੇ ਨੇ, ਇਹ ਕੀ ਕਰਦੇ ਨੇ? ਐਨਓਸੀਆਂ ਦੀ ਰੋਕ ਲਗਾਉਂਦੇ ਨੇ। ਇੱਕ ਸਿਰਫ ਇਹ ਢਪੰਜ ਹੁੰਦਾ ਹੈ, ਅਖਬਾਰੀ ਤੌਰ ਤੇ ਹੈ, ਬਾਕੀ ਸਾਰਾ ਪੈਸਾ ਚੱਲਦਾ ਐਨਓਸੀ ਤੋਂ ਬਿਨਾਂ ਵੀ। ਰਜਿਸਟਰੀਆਂ ਸਾਰੀਆਂ ਹੁੰਦੀਆਂ ਨੇ। ਤੁਸੀਂ ਪੈਸੇ ਦਿਓ, ਤੁਸੀਂ ਮੈਨੂੰ ਦੱਸੋ ਕਿਹੜੀ ਰਜਿਸਟਰੀ ਕਰਾਉਣੀ ਹੈ, ਪੈਸੇ ਦਿਓ ਔਰ ਤੁਹਾਡੀ ਰਜਿਸਟਰੀ ਹੋਏਗੀ।
ਜਿੱਦਾਂ ਮਤਲਬ ਕਰਪਸ਼ਨ ਚੱਲਦੀ ਹੈ ਜੀ।
ਕਰਪਸ਼ਨ ਪੂਰੇ ਵੱਡੇ ਲੈਵਲ ਤੇ ਚੱਲ ਰਹੀ ਹੈ। ਇੱਕ ਫੀਲਡ 'ਚ ਨਹੀਂ, ਹਰ ਹਰ ਫੀਲਡ 'ਚ। ਤੁਸੀਂ ਦੇਖੋ, ਧਰਨੇ ਲੱਗੇ ਹੋਏ ਨੇ, ਲੁਧਿਆਣਾ ਸਾਰਾ ਭਰਿਆ ਪਿਆ, ਇਹਨਾਂ ਦੀ ਪੂਰੀ ਸਰਕਾਰ ਉੱਥੇ ਬੈਠੀ ਹੋਈ ਹੈ। ਕਿਸਾਨਾਂ ਤੋਂ ਲੈ ਕੇ ਆਂਗਣਵਾੜੀ ਵਰਕਰ ਤੱਕ ਸਾਰੇ ਉੱਥੇ ਬੈਠੇ ਹੋਏ ਨੇ, ਕਿਉਂਕਿ ਸਾਰੇ ਦੁਖੀ ਨੇ ਕਰਪਸ਼ਨ ਤੋਂ।
ਜਮੀਲ ਸਾਹਿਬ, ਅੱਜ ਇਹ ਜਿਹੜਾ ਧਰਨਾ ਕਿਸ ਮਸਲੇ ਨੂੰ ਲੈ ਕੇ ਲਗਾਇਆ ਗਿਆ ਜੀ?
ਜੀ, ਅਸਲਾਮ ਵਾਲੇਕੁਮ ਵਰਹਿਮਤੁল্ਲਾਹਿ ਵਬਰਕਾਤੁਹ। ਇਹ ਸਰ ਅੱਜ ਨਾ ਇੱਕ ਹੇਵੇਨਾਮੇ ਦਾ ਸਾਡਾ ਮਾਮਲਾ ਬਹੁਤ ਦੇਰ ਤੋਂ ਮਤਲਬ ਲਟਕਾਇਆ ਜਾ ਰਿਹਾ ਹੈ। ਇੱਕ ਮੁਸਲਿਮ ਭਾਈਚਾਰੇ ਨੂੰ ਸਹੂਲਤ ਦਿੱਤੀ ਹੋਈ ਹੈ ਸਰਕਾਰ ਨੇ ਕਿ ਜੋ ਆਪਣੀ ਅਚਲ ਜਾਇਦਾਦ ਹੈ, ਤੁਸੀਂ ਉਹਨੂੰ ਕੁਝ ਮਾਈਨਰ ਅਸਟਾਮ ਲਾ ਕੇ ਕੁਝ ਛੋਟ ਦਿੱਤੀ ਹੋਈ ਹੈ, ਉਹਦੇ 'ਚ ਕਿ ਟ੍ਰਾਂਸਫਰ ਕਰ ਸਕਦੇ ਹੋ ਤੁਸੀਂ। ਤਾਂ ਉਹ ਸਰਕਾਰ, ਪ੍ਰਸ਼ਾਸਨ, ਕਿਆ ਅਧਿਕਾਰੀ, ਡੀਸੀ, ਤਹਿਸੀਲਦਾਰ, ਪਤਾ ਨਹੀਂ ਉਹਨਾਂ ਦੀ ਕੀ ਸਮੱਸਿਆ ਹੈ, ਉਹ ਆਏ ਦਿਨ ਕੋਈ ਨਾ ਕੋਈ ਬਹਾਨਾ ਲਾ ਕੇ ਉਹਨੂੰ ਬੰਦ ਕਰ ਦਿੰਦੇ ਨੇ, ਜਦੋਂ ਕਿ ਬਾਕੀ ਰਜਿਸਟਰੀਆਂ ਤੇ ਵਸੀਅਤਾਂ ਆਮ ਹੋ ਰਹੀਆਂ ਨੇ, ਕੋਈ ਮਸਲਾ ਨਹੀਂ ਉਹਦੇ 'ਚ। ਸਾਨੂੰ ਵੀ ਕੋਈ ਆਪੱਤੀ ਨਹੀਂ ਉਹਨਾਂ ਤੇ, ਸਾਨੂੰ ਕੋਈ ਪਰੇਸ਼ਾਨੀ ਨਹੀਂ ਹੈਗੀ। ਜੋ ਸੰਵਿਧਾਨ ਦੇ ਵਿੱਚ ਕੋਈ ਪ੍ਰੋਵੀਜ਼ਨ ਹੈ, ਉਹ ਹੁੰਦਾ ਰਹੇ। ਤਾਂ ਹੁਣ ਇਹਦੀ ਵੀ ਸੰਵਿਧਾਨ ਦੇ ਵਿੱਚ ਪ੍ਰੋਵੀਜ਼ਨ ਹੈ। ਸਾਡਾ ਇੱਕ ਬਾਕਾਇਦਾ 2008 ਦੇ ਵਿੱਚ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਇੱਕ ਨੋਟੀਫਿਕੇਸ਼ਨ ਕਰਿਆ ਸਰਕਾਰ ਨੇ ਤੇ ਮੁਸਲਮਾਨਾਂ ਨੂੰ ਇਹ ਸਹੂਲਤ ਦਿੱਤੀ। ਤਾਂ ਹੁਣ ਚੱਲਦੀ ਰਹੀ ਹੈ, ਅਕਾਲੀ ਦਲ ਦੇ ਟਾਈਮ 'ਚ, ਕਾਂਗਰਸ ਦੇ ਟਾਈਮ 'ਚ ਚੱਲਦੀ ਰਹੀ। ਜਦੋਂ ਦੀ ਆਮ ਆਦਮੀ ਪਾਰਟੀ ਸਰਕਾਰ ਆਈ ਹੈ ਤਾਂ ਇਹਨਾਂ ਨੇ ਬਾਰ-ਬਾਰ ਬਾਰ-ਬਾਰ ਇਹਨੂੰ ਛੇੜਛਾੜ ਕਰਨੀ ਸ਼ੁਰੂ ਕਰਤੀ। ਪਹਿਲਾਂ ਤਹਿਸੀਲਦਾਰ ਬਾਦਲਦੀਨ ਆਏ, ਉਹਨੇ ਕੋਈ ਸ਼ਿਕਾਇਤ ਕਰਤੀ ਕਿ ਇਹਦਾ ਮਿਸਯੂਜ਼ ਹੁੰਦਾ ਹੈ, ਤਾਂ ਫਿਰ 2 ਸਾਲ ਬੰਦ ਰਿਹਾ ਹੈ ਵਾ। ਦੇਖੋ, ਹੋ ਸਕਦਾ ਹੈ ਵੀ ਇਹਦੇ ਵਿੱਚ ਕੋਈ ਇੱਕਾ ਦੁੱਕਾ ਘਟਨਾ ਹੁੰਦੀ ਹੋਵੇ, ਕੋਈ ਮਿਸਯੂਜ਼ ਹੁੰਦਾ ਹੋਵੇ ਇਹਦਾ, ਤਾਂ ਤੁਸੀਂ ਉਹਦੀ ਕਾਰਵਾਈ ਕਰੋ। ਜੇ ਕੋਈ ਬੰਦਾ ਗਲਤ ਨਜਾਇਜ਼ ਇਸਤੇਮਾਲ ਕਰਦਾ ਹੈ ਕਿਸੇ ਚੀਜ਼ ਦਾ, ਉਹਦੀ ਕਾਰਵਾਈ ਕਰੋ। ਸਰਕਾਰ ਨੇ ਹੁਣ ਬਿਜਲੀ ਮੁਫਤ ਕੀਤੀ ਹੋਈ ਹੈ। ਜੇ ਉਹਦਾ ਕੋਈ ਨਜਾਇਜ਼ ਇਸਤੇਮਾਲ ਕਰਦਾ, 1 ਕਿਲੋਵਾਟ ਦਾ ਲੋਡ ਲੈ ਕੇ 10 ਕਿਲੋਵਾਟ ਚਲਾਉਂਦਾ ਹੈ, ਤਾਂ ਉਹਦੀ ਕਾਰਵਾਈ ਕਰਾਂਗੇ ਜਾਂ ਸਾਰੀ ਬਿਜਲੀ ਬੰਦ ਕਰ ਦਾਂਗੇ। ਦੇਖੋ, ਇਹਦਾ ਹਰੇਕ ਚੀਜ਼ ਦਾ ਇੱਕ ਸੋਲੂਸ਼ਨ ਹੁੰਦਾ ਹੈ। ਤਾਂ ਇਹਨਾਂ ਨੇ ਕੀ ਕੀਤਾ? ਬੰਦ ਕਰਤਾ, 2 ਸਾਲ ਬੰਦ ਰਿਹਾ। ਅਸੀਂ ਫੇਰ ਲੜੇ ਭਿੜੇ, ਅਸੀਂ ਜੀ ਬਹੁਤ ਧਰਨੇ ਮੁਜ਼ਾਹਰੇ ਕਰਕੇ ਮੰਗ ਪੱਤਰ ਦੇ ਕੇ ਚਾਲੂ ਕਰਾਇਆ। ਤਾਂ ਹੁਣ 9 ਮਹੀਨਿਆਂ ਤੋਂ ਫੇਰ ਬੰਦ ਹੈ, ਯਾਨੀ 3.25 ਸਾਲ ਦੇ ਟਾਈਮ ਦੇ ਵਿੱਚ 2.75 ਸਾਲ ਬੰਦ ਰਿਹਾ ਹੈ ਵਾ। ਬਹੁਤ ਹੀ ਮਤਲਬ ਮਾੜਾ ਰਵੱਈਆ ਸਰਕਾਰ ਦਾ ਮੁਸਲਮਾਨਾਂ ਪ੍ਰਤੀ। ਅਸੀਂ ਹੁਣ ਅੱਜ ਇੱਕ ਇਸੇ ਕਰਕੇ ਰੋਸ ਧਰਨਾ ਰੱਖਿਆ ਹੈ, ਇਹ ਸੰਕੇਤਕ ਹੈ। ਅਸੀਂ ਇਹਨੂੰ ਅੱਗੇ ਵਧਾਵਾਂਗੇ। ਜੇ ਸਾਡੀ ਪ੍ਰਸ਼ਾਸਨ ਕੋਈ ਨਹੀਂ ਗੱਲਬਾਤ ਸੁਣਦਾ, ਡੀਸੀ ਸਾਹਿਬ ਨੂੰ ਇੱਕ ਮੰਗ ਪੱਤਰ ਦੇਵਾਂਗੇ ਅਸੀਂ ਤਹਿਸੀਲਦਾਰ ਦੇ ਰਾਹੀਂ। ਤਾਂ ਜੇ ਉਹ ਨਹੀਂ ਸਾਡੀ ਕੋਈ ਸੁਣਵਾਈ ਹੁੰਦੀ, ਸਾਨੂੰ ਕੋਈ ਪੋਜ਼ਿਟਿਵ ਰਿਸਪੌਂਸ ਨਹੀਂ ਦਿੰਦੇ, ਤਾਂ ਅਸੀਂ ਵੱਡੇ ਪੱਧਰ ਤੇ ਇਹਨੂੰ, ਪੰਜਾਬ ਪੱਧਰ ਤੇ ਇਹਨੂੰ ਲੈ ਕੇ ਜਾਵਾਂਗੇ ਧਰਨੇ ਨੂੰ ਔਰ ਧਰਨੇ ਪੱਕੇ ਲਾਵਾਂਗੇ।
ਅੱਜ ਕੋਈ ਮੰਗ ਪੱਤਰ ਦੇਣਾ ਹੁਣ?
ਅੱਜ ਅਸੀਂ ਮੰਗ ਪੱਤਰ ਦੇ ਰਹੇ ਹਾਂ ਤਹਿਸੀਲਦਾਰ ਦੇ ਰਾਹੀਂ, ਡਿਪਟੀ ਕਮਿਸ਼ਨਰ ਨੂੰ ਦੇ ਰਹੇ ਹਾਂ ਤੇ ਮੰਗ ਪੱਤਰ ਨਹੀਂ, ਉਹ ਇੱਕ ਚੇਤਾਵਨੀ ਪੱਤਰ ਹੈ ਕਿ ਅਸੀਂ ਦੇਖੋ, ਜੇ ਤੁਸੀਂ ਨਹੀਂ ਸਾਡਾ ਕੋਈ ਹੱਲ ਕਰਦੇ, ਸਾਡੀ ਸੁਣਵਾਈ ਨਹੀਂ ਕਰਦੇ, ਤਾਂ ਅਸੀਂ ਤੁਹਾਨੂੰ ਮਤਲਬ ਅੱਗੇ ਇਹਨੂੰ ਧਰਨੇ ਨੂੰ ਅਸੀਂ ਪੱਕਾ ਧਰਨਾ ਲਾਵਾਂਗੇ ਇੱਥੇ।